ਇਹਦਾ ਕੀ ਮੰਗਦਾ ਬਾਈ?
ਇਹ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ। ਬਾਈ ਸੂਣ ਵਾਲੀ ਇਹ?
ਸੂਣ ਵਾਲੀ ਹੈ।
ਕਿੰਨੇ ਸੂਏ ਬਾਈ ਇਹ?
ਇਹ ਤੀਜੇ ਸੂਗੀ।
ਤੀਜੇ ਸੂਏ। ਮਾਨਾ ਬੱਕਰੀ ਚੰਗੀ ਆ, ਲੇਵੇ ਲੂਵੇ ਦੀ, ਕੰਨਾਂ ਦੀ ਲੈਂਥ ਦੇਖ ਹਨਾ ਮਾਨਾ ਕਿੰਨੀ ਲੈਂਥ ਆ ਕੰਨਾਂ ਦੀ, ਸਿੰਗਾਂ ਸੁੰਗੀ ਸਿੰਗੀ ਸਾਰਾ ਕੁਝ ਠੀਕ ਆ, ਦੰਦ ਵੀ ਜਮਾ ਨਵੇਂ ਆ।
ਨਵੇਂ ਦਾ।
ਤੇ ਬਾਈ ਜੇ ਵੇਚਣੀ ਹੋਵੇ ਕਿੰਨੇ ਦੀ ਵੇਚਣੀ ਆ ਇਹ?
ਪੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ। ਕਿਹੜਾ ਪਿੰਡ ਆ ਬਾਈ?
ਛੱਤਿਆਂ ਨੇ।
ਸੱਤਿਆਣਾ। ਠੀਕ ਆ।
ਆਹ ਦੋ ਮਹੀਨੇ ਦੀ ਬਣੀ ਹੈ।
ਇਹ ਦੋ ਮਹੀਨੇ ਦੀ ਹੈ। ਇਹਦਾ ਕੀ ਮੰਗਦਾ?
ਹਾਂਜੀ, ਇਹਦਾ ਅਠਾਈ ਹਜ਼ਾਰ ਰੁਪਏ।
ਇਹਦਾ ਅਠਾਈ ਹਜ਼ਾਰ ਹੈ, ਇਹਦਾ ਪੰਤਾਲੀ ਹਜ਼ਾਰ ਹੈ।
ਪੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ, ਮੰਗਦੇ ਆ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ।
ਠੀਕ ਆ। ਤੇ ਆ ਬੱਕਰਾ ਵੀ ਬਾਈ ਆਪਣਾ ਹੈ?
ਨਹੀਂ, ਇਹ ਬਾਈਆਂ ਦਾ ਬੱਕਰਾ ਜੀ।
ਖਾਦਾ ਪੀਤਾ ਸਾਰਾ ਕੁਛ, ਖਾ ਪੀ ਲੈ ਯਾਰ, ਇੱਥੇ ਕੀ ਰਹਿ ਜਾਣਾ ਹੈ ਨਾ।
ਹੋਰ ਖਾਣਾ ਪੀਣਾ ਰਹਿ ਜਾਣਾ, ਹੋਰ ਕੀ ਸ਼ੁਕਰ ਮੇਲੇ ਰਹਿ ਜਾਣਾ।
ਹਾਂ, ਖਾਣਾ ਪੀਣਾ ਹੀ ਰਹਿ ਜਾਣਾ, ਇੱਥੋਂ ਕੁਝ ਨਹੀਂ ਲੈ ਜਾਣਾ। ਮੁੜ ਕੇ ਲਿਆ ਕੇ ਨਾ ਉੱਤੋਂ ਉਹ ਲੱਕੜਾਂ ਦਾ ਬੁਰਾ ਜਿਹਾ। ਤੇ ਹੁਣ ਅੱਜ ਕੱਲ ਤਾਂ ਉਹ ਨਹੀਂ ਚੱਲਦਾ, ਸਾਢੇ ਸੱਤ ਮਣ ਨਹੀਂ ਲੱਕੜ ਮਿਲਦੀ ਹੈ ਨਾ। ਅੱਜ ਕੱਲ ਤਾਂ ਉਹ ਮਸ਼ੀਨ ਜੀ ਬਣਾ ਰੱਖੀ ਹੈ, ਲਾਉਂਦੇ ਆ ਮਾੜਾ ਜਿਹਾ ਲੰਬੂ ਜਿਹਾ ਤੇ ਅੱਗੇ ਐਂ ਧੱਕ ਦਿੰਦੇ ਆ ਜਿਵੇਂ ਅਮਰੂਦਾਂ ਵਾਲੀ ਰੇਹੜੀ ਵਾਂਗੂ ਧੱਕ ਦਿੰਦੇ ਆ ਗਾਂਹ ਨੂੰ ਮਾਨਾ।
ਉਹ ਚ ਚਾਲੀ ਪੰਤਾਲੀ ਕਿੱਲੋ ਦਾ ਵੀ ਪਾ ਦਿੰਦੇ।
ਸਹੀ ਗੱਲ ਆ।
ਕਿਉਂ ਵੀ ਸਾਡੇ ਪਿੰਡ ਦਾ ਕਹਿੰਦਾ ਯਾਰ ਮੈਨੂੰ ਲੈ ਦੇ ਤੇ ਸੰਸਕਾਰ ਹੋ ਗਿਆ ਨਾ ਕੇ, ਕਿਉਂ ਕਹਿੰਦਾ ਜਿਹਦਾ ਸਾਹ ਹੀ ਨਹੀਂ ਆਉਂਦਾ, ਕਹਿੰਦਾ ਕਿ ਯਾਰ ਮੇਰੇ
ਹਾਂਜੀ। ਅੱਛਾ ਬਾਈ, ਐਂ ਭੰਨ ਦਿੰਦੇ ਆ ਜਿਵੇਂ ਉਹ ਐਂ ਭੰਨ ਦਿੰਦੇ ਜਿਵੇਂ ਮੌਲਵੀ ਉਹ ਨੀ ਰੋਡ ਨੂੰ ਭੰਨ ਦਿੰਦੇ ਪਾਥੀਆਂ ਚਲਾ ਕੇ, ਉਹਦੇ ਚਲਾ ਕੇ ਐਂ ਭੰਨ ਦਿੰਦੇ, ਨਾ ਸਾਹ ਆਵੇ ਨਾ ਹਵਾ ਨਾ ਕਿਸੇ ਪਾਸੇ ਨੀ, ਇੱਕ ਟਾਕੀ ਜੇ ਐਡੇ ਕੋ ਉੱਥੋਂ ਖੋਲ ਲੈਂਦੇ ਚ।
ਮਰਿਆ ਬੰਦਾ ਸਾਹ ਮੰਗੀ ਜਾਂਦਾ।
ਮਰੇ ਨੂੰ ਤਾਂ ਸਾਹ ਦਾ ਕੀ ਪਤਾ ਲੱਗੂ।
ਉਹ ਆਓ ਤਾਂ ਉਹ ਦੇਖ ਕਹੀ ਜਾਂਦਾ, ਕਹਿੰਦਾ ਸਾਡੇ ਪਿੰਡ ਦਾ, ਕਹਿੰਦਾ ਮੈਨੂੰ ਇਹਦੇ ਚ ਨਾ ਬੁੱਕ, ਕੀ ਪਤਾ ਉਹਨੂੰ ਸਾਹ ਆਉਂਦਾ ਹੋਵੇ। ਮਰ ਤਾਂ ਆਪਾਂ ਵੀ ਜਾਣਾ ਮਾਨਾ ਯਾਰ ਇੱਕ ਦਿਨ ਹਨਾ।
ਮਰਨਾ ਅਟੱਲ ਸਚਾਈ ਹੈ।
ਹਾਂ,
ਹਾਂ, ਇਹ ਸੱਚ ਹੈ ਜਿਹੜਾ ਮਰਨਾ। ਆ ਜਾ ਗੰਜਿਆ, ਛੋਟਾ ਹਾਥੀ ਦਵਾਈਏ ਤੈਨੂੰ ਵੀ ਵਪਾਉਣੇ ਬਣਾਉਣੇ ਆ ਵੱਡਾ ਵਪਾਰੀ, ਦਲੀਪ ਖਾਲੀ ਬਣਿਆ ਫਿਰਦਾ। ਆ ਜਾ ਦਿਖਾਈਏ ਲੱਲੂਆਂ।
ਬਾਈਆਂ ਕੋਲੇ ਬੱਕਰੀਆਂ ਟੌਪ ਦੀਆਂ ਹੁੰਦੀਆਂ।
ਹਾਂ ਬਾਈਆਂ ਕੋਲੇ ਬਾਈ ਦੋ ਨਾਗਾ ਤਿੰਨ ਆ ਦੇਖ, ਪੰਜ ਨਾਗਾ ਤਿੰਨ ਵੇਚਤੇ ਬਾਈ, ਆਹ ਦੋ ਬੱਕਰੀਆਂ ਰਹਿ ਗਈਆਂ।
ਪੰਜ ਸੀਗੇ, ਤਿੰਨ ਵੇਚਤੇ।
ਦੇਖ ਕਿੰਨੇ ਟੌਪ ਦੀ ਆ ਵੀ ਬੱਕਰੀ ਦੇ
ਹਾਂ, ਨਾਲੇ ਰੇਟ ਜਾਇਜ਼ ਹੈ।
ਬਾਈ ਯਾਰ, ਪੈਸੇ ਚੀਜ਼ ਦੇ ਮੰਗੇ ਜਾਂਦੇ ਆ। ਭੈਣ ਬੱਕਰੀ ਤਾਂ ਦੇਖ ਯਾਰ ਮੰਨਾ, ਛੋਟੇ ਹਾਥੀ ਵਰਗੀ ਆ ਯਾਰ, ਹੈ ਨਾ। ਟੁੱਟੇ ਕਾਗਜ਼ਾਂ ਵਾਲਾ ਛੋਟਾ ਹਾਥੀ, ਟੁੱਟੇ ਕਾਗਜ਼ਾਂ ਵਾਲਾ ਛੋਟਾ ਹਾਥੀ ਇੰਨੇ ਦਾ ਆ ਜਾਂਦਾ ਜਿੰਨੇ ਬਾਈ ਪੈਸੇ ਮੰਗ ਰਿਹਾ। ਪੰਜਾਹ ਪਚਵੰਜਾ ਦਾ ਟੁੱਟੇ ਵਾਲਾ ਆ ਜਾਂਦਾ। ਚਲਦੀ ਫਿਰਦੀ ਮਰੂਤੀ ਆ ਜਾਂਦੀ ਹੈ, ਵੀਹ ਹਜ਼ਾਰ ਦੀ ਤਾਂ ਊਂ ਕਬਾੜ 'ਚ ਹੀ ਵਿਕ ਜਾਂਦੀ ਉਹ, ਤੇ ਤੀਹ ਪੈਂਤੀ ਦੀ ਆਲਟੋ ਆ ਜਾਂਦੀ ਹੈ ਬਸ ਚੰਗੀ।
ਹਾਂ,
ਹਾਂ, ਤੇ ਨੰਬਰ ਲੈ ਲੈ ਬਾਈ ਦਾ।
ਬਾਈ ਦਾ ਨੰਬਰ, ਬਾਈ ਨੰਬਰ ਦੇ ਦੇ।
ਸੱਤਰ ਜ਼ੀਰੋ ਬਾਨਵੇਂ ਅੱਸੀ ਛੇ ਸੌ ਤੇਈ,
ਸੱਤਰ ਜ਼ੀਰੋ ਬਾਨਵੇਂ ਅੱਸੀ ਛੇ ਸੌ ਤੇਈ ਬਾਈ ਦਾ ਨੰਬਰ ਹੈ।
ਅੱਸੀ ਛੇ ਸੌ ਤੇਈ।
ਜੇ ਕਿਸੇ ਨੇ ਬੱਕਰੀ ਖਰੀਦਣੀ ਹੈ, ਦੋਨੇ ਬੱਕਰੀਆਂ ਵਿਕਾਊ ਹੈ। ਇੱਕ ਦਾ ਬਾਈ ਅਠਾਈ ਹਜ਼ਾਰ ਮੰਗਦਾ, ਦੋ ਮਹੀਨੇ ਦੀ ਗੱਭ ਹੈ। ਇਹਦਾ ਮੰਗਦਾ ਪਚਵੰਜਾ ਹਜ਼ਾਰ। ਇਹ ਕਿੰਨੇ ਚਿਰ ਦੀ ਗੱਭ ਆ ਬਾਈ?
ਇਹ ਵੀਹ ਕੁ ਦਿਨ ਲਊਗੀ।
ਵੀਹ ਕੁ ਦਿਨ ਰਹਿੰਦੇ ਆ ਬਾਈ ਇਹਦੇ। ਇਹ ਕਹਿੰਦਾ ਜੇ ਕੋਈ ਮਾੜਾ ਮੋਟਾ ਕਿਸੇ ਨੇ ਲੈਣੀ ਆ ਤਾਂ ਮਾੜਾ ਮੋਟਾ ਰਿਆਇਤ ਵੀ ਕਰ ਦੂੰ। ਪਚਵੰਜਾ ਹਜ਼ਾਰ ਮੰਗਦਾ ਤੇ ਦੇਊਂਗਾ ਕਹਿੰਦਾ ਪੰਤਾਲੀ ਹਜ਼ਾਰ ਦੀ ਪੂਰੇ ਦੀ, ਇੱਕ ਵੀ ਪੈਸਾ ਘੱਟ ਨਹੀਂ।
ਹਾਂ,
ਤੇ ਬੱਚੇ ਵੀ ਦੋ ਦੇਊ ਲੱਗਦਾ।
ਬੱਚੇ ਦੋ ਦਊਗੀ ਬਾਈ, ਜਿੱਥੋਂ ਇਹਦਾ ਬੈੱਡ ਲੱਗਦਾ ਹੈਗਾ।
ਬੱਚੇ ਤਾਂ ਤਿੰਨਾਂ ਵਾਲੀ ਹੈ ਜੀ। ਤਿੰਨ ਬੱਚੇ ਵਾਲੇ ਆਪਾਂ ਚੱਲ ਮਾਲਕ ਦੇ ਡਰ ਕੇ ਕਹਿੰਦੇ ਦੋ ਦੋ ਤੇ ਮੰਨ ਕੇ ਚੱਲ ਤੂੰ।
ਦੋ ਦੋ ਮੰਨ ਲਓ ਚੱਲ, ਉਹ ਇਹ ਲੇਵਾ ਲੂਵਾ ਲਾਉਂਦੀ ਆਉਂਦੀ ਆ ਦੁੱਧ ਬਾਈ। ਜੇ ਕਿਸੇ ਨੇ ਖਰੀਦਣੀ ਆ, ਬੱਕਰੀ ਬਹੁਤ ਸਟੈਂਡਰਡ ਦੀ ਹੈ, ਤਿੰਨ ਦੇ ਸਕਦੀ ਹੈ।
ਤਿੰਨ ਦੇਊ ਬਾਈ ਕਹਿੰਦਾ।
ਤਿੰਨਾਂ ਵਾਲੀ ਬੱਕਰੀ ਤਾਂ ਹਾਂ ਅਜੇ ਵੀਹ ਦਿਨ, ਅਜੇ ਵੀਹ ਦਿਨ ਪਏ ਆ ਜੀ।
ਹਾਂਜੀ, ਅਸੀਂ ਦੇਖੀ ਜਾਂਦੇ ਵੀ ਦੋ ਤਾਂ ਪੱਕੇ ਆ। ਮੂਲੀ ਨਾਲੋਂ ਗੰਢਾ ਚੰਗਾ, ਤਿੰਨ ਨਾਲੋਂ ਡੰਡਾ ਚੰਗਾ। ਦੋ ਬਣ ਜੇ ਜੇ ਬਹੁਤ ਹੈ।
ਹਾਂ, ਆਪਾਂ ਤਾਂ ਇਹਨੇ ਦੋ।
ਮੂਲੀ ਨਾਲੋਂ ਗੰਢਾ ਚੰਗਾ, ਤੀਵੀਂ ਨਾਲੋਂ ਬੰਦਾ ਰੰਡਾ ਚੰਗਾ।
ਕਿਉਂ?
ਬਸ ਠੀਕ ਹੈ, ਜੇ ਉਹ ਚੜਿਆਂ ਵਰਗੀ ਐਸ ਨਹੀਂ, ਜੇ ਸਾਡਾ ਬਿਮਾਰ ਨਾ ਹੋਵੇ, ਉਹ ਗੱਲ ਹੋ ਜਾਂਦੀ ਹੈ।
ਇੱਕ ਪਹਿਲਾਂ ਕਹਿੰਦਾ ਸੀ ਉੱਥੇ, ਕਹਿੰਦਾ ਵਿਆਹ ਨਾ ਕਰਾਇਓ,
ਉਹ ਉਸੇ ਕਰਕੇ ਤੈਨੂੰ ਦੱਸਿਆਗਾ ਵੀ ਮੂਲੀ ਨਾਲੋਂ ਗੰਢਾ ਚੰਗਾ, ਤੀਵੀਂ ਨਾਲੋਂ ਬੰਦਾ ਰੰਡਾ ਚੰਗਾ।
ਘਰੇ ਨਾ ਲੜਨ ਗਿਆ ਨੂੰ ਆਪਾਂ ਨੂੰ,
ਦੇਖੀ ਜਾਊਗੇ ਜਦੋਂ ਲੜਨਗੇ ਲੜਨਗੇ, ਫਿਰ ਆਪਾਂ ਤਾਂ ਚਲਾਤਾ।
ਕਿਤੇ ਕਮੈਂਟਾਂ 'ਚ ਗਾਲਾਂ ਦੀ ਜਾਣਾ।
ਹਾਂ,
ਕਮੈਂਟਾਂ 'ਚ ਕਿਉਂ ਗਾਲਾਂ ਦੇਣਗੇ? ਉਹ ਤਾਂ ਜਿਹੜੇ ਵਿਆਹੇ ਆ ਉਹ ਗਾਲਾਂ ਦੇਣਗੇ, ਸਾਡੇ ਤਾਂ ਦਿੰਦੇ ਨਹੀਂ ਬਾਈ, ਸਾਡੇ ਨਹੀਂ ਦਿੰਦੇ। ਉਹ ਕਹਿੰਦੇ ਬੜਾ ਯਾਰ ਗੱਗੀ ਨੇ ਬੋਲਿਆ ਯਾਰ।
ਕਿਉਂ ਬਾਬਾ?
ਹੋਰ ਬਾਬਾ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਅੱਜ ਲੇਟ ਹੋ ਗਿਆ।
ਲੇਟ ਕੀ, ਘਰੋਂ ਲੇਟ ਸੀ, ਛੇ ਸੀ ਆਇਆ।
ਇਹ ਉਹ ਆ ਪੈਰੀ 'ਚ ਪੈਰੀ ਝਾਂਜਰਾਂ ਪਾਈਆਂ, ਛਣ ਛਣ ਕਰਦੀ ਫਿਰੇ, ਝਾਂਜਰਾਂ ਗੀਆਂ ਬੱਕਰੀ ਦੀਆਂ, ਕਿਤੇ ਹੋਰ ਨਾ ਪਾਸੇ ਲੈ ਜੀ ਮਾਨਾ।
ਨਹੀਂ, ਇਹਨੂੰ ਪਤਾ ਵੇਚ- ਵੇਚਦਾ ਬਈ।
ਹਾਂ, ਝਾਂਜਰਾਂ ਬਾਬਾ ਖਣਕਾ ਕੇ ਦਿਖਾ ਦੇ ਮੜੀਆਂ ਜਿਹੀਆਂ, ਦੇਖ ਇੱਧਰ, ਕਿਉਂ ਮੰਨ ਗਿਆ? ਇਹਦਾ ਪਸ਼ੂ ਡਰਾ ਦਿੰਦੀਆਂ, ਇੰਡੀਆ ਵਧੀਆ ਝਾਂਜਰਾਂ ਲਈ ਫਿਰਦਾ।
ਇਹ ਬੱਕਰੀ
ਮੈਂ ਕਾਲੇ
ਬਾਪੂ ਕਿਹੜਾ ਪਿੰਡ ਹੈ?
ਕਿਲੀਆ ਜੀ, ਕਿਲੀਆ ਪਿੰਡ ਕੀ ਹਾਂਜੀ, ਬਠਿੰਡੇ ਕੋਲੇ।
ਹੈਂ, ਕਿਲੀਆ? ਇਹ ਕਿੱਥੇ ਰਹਿ ਗਿਆ?
ਉਹਦੇ ਵਾਲੇ ਪੈਸੇ।
ਬਾਪੂ ਦਾ ਪਿੰਡ ਆ ਕਿਲੀਆ, ਕਿਲੀਆ ਪਿੰਡ ਆ ਬਾਪੂ ਦਾ।
ਤੇ
ਬਾਪੂ ਦੇ ਬਾਪੂ ਦਾ ਛੱਡ ਦੇ, ਬਾਪੂ ਦੇ ਇੱਕ ਬਾਂਹ ਨਹੀਂ ਹੈਗੀ ਵਿਚਾਰੇ ਦੇ, ਇੱਕ ਲੱਤ ਵੀ ਘੱਟ ਕੰਮ ਕਰਦੀ ਆ।
ਇੱਕ ਲੱਤ ਵੀ ਨੀ ਕੰਮ ਕਰਦੀ।
ਕਿਲੀਏ ਤੋਂ ਆਉਂਦਾਗਾ, ਬੱਕਰੀਆਂ ਦੀਆਂ ਝਾਂਜਰਾਂ ਲੈ ਕੇ ਆਉਂਦੀਆਂ, ਪਿੱਤਲ ਦੀਆਂ ਝਾਂਜਰਾਂ, ਬਹੁਤ ਵਧੀਆ ਝਾਂਜਰਾਂ ਗੀਆਂ।
ਜੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਬਾਈ ਨੂੰ।
ਜੇ ਕਿਸੇ ਨੇ ਮਦਦ ਕਰਨੀ ਉਹ ਵੀ ਕਰ ਸਕਦਾ, ਤੇ ਨਹੀਂ ਫਿਰ ਬਾਪੂ ਤੋਂ ਝਾਂਜਰਾਂ ਤਾਂ ਜ਼ਰੂਰ ਇੱਕ ਇੱਕ ਦੋ ਦੋ ਜੋੜੀਆਂ ਲੈ ਜਾਣ, ਇੰਨੇ ਨਾਲ ਇਹਦਾ ਆਪਦਾ ਖਰਚਾ ਪਾਣੀ ਚੱਲੀ ਜਾਂਦਾ ਹੈ ਨਾ।
ਹੋਰ
ਹੂੰ, ਠੀਕ ਹੈ, ਠੀਕ ਹੈ, ਠੀਕ
ਠੀਕ ਹੈ ਨਾ ਬਾਪੂ? ਹਾਂ,
ਇੱਕ ਦਿਨ ਕੋਈ ਵੀਹ ਦਾ ਨੋਟ ਨਕਲੀ ਦੇ ਗਿਆ ਸੀ ਵਿਚਾਰੇ ਨੂੰ।
ਹੈ, ਚੱਲ ਕੋਈ ਨਹੀਂ,
ਵੀਹ ਦਾ ਨੋਟ ਦਾ ਇੱਕ ਅੱਧਾ ਤਾਂ ਚੱਲ ਜਾਂਦਾ, ਕਿਤੇ ਕੋਈ ਦੋ ਹਜ਼ਾਰ ਪੰਜ ਸੌ ਦਾ ਨਾ ਨਕਲੀ ਦੇ ਜੇ, ਕਿਤੇ ਸਾਰੀਆਂ ਝਾਂਜਰਾਂ ਜੀਆਂ ਗਹਿਣੇ ਰੱਖਣੀਆਂ ਪੈ ਜਾਣ, ਕਿ ਨਹੀਂ ਬਾਪੂ?
ਚੱਲ ਕੋਈ ਨਹੀਂ, ਕਹਿਣਾ ਕੀ, ਜੋ ਸੁਨਿਆਰੇ ਵੀ ਲੈਣੀਆਂ ਤਾਂ।
ਹਾਂ, ਹੁਣ ਗਾਹਾਂ ਨੂੰ ਚੱਲੀਏ ਫਿਰ।
ਚੱਲ ਤੂੰ ਚਲਾ ਕੰਮ।
ਹਾਂ, ਸਾਡਾ ਤਾਂ ਚੱਲੀ ਜਾਂਦਾ ਬਾਪੂ।
ਅਰੇ।
ਹਾਂਜੀ ਅੰਕਲ ਜੀ, ਖੜੇ ਹੋ ਜਾਓ।
ਬਹਿ ਜਾਓ।
ਬਹਿ ਗਏ। ਹਾਂਜੀ ਅੰਕਲ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਪਹਿਲਾਂ ਐਂ ਦੱਸ ਦਿਓ ਵੀ ਕਿਹੜਾ ਪਿੰਡ ਹੈ ਜੀ?
ਪਿੰਡ ਜੀ ਮੇਰਾ ਪਿਉਰੀ ਹੈ ਜੀ, ਗਿੱਦੜਬਾਹਾ ਲਾ।
ਪਿਉਰੀ, ਗਿੱਦੜਬਾਹੇ ਤੋਂ ਮੇਨ ਰੋਡ ਤੋਂ ਦੌਲੇ ਤੋਂ ਕਿੰਨੀ ਦੂਰ ਰਹਿ ਜਾਂਦਾ ਜੀ?
ਹਾਂ, ਪੰਜ ਕਿਲੋਮੀਟਰ ਹੈ, ਪੰਜ ਛੇ ਕਿਲੋ।
ਦੌਲੇ ਤੋਂ ਪੰਜ ਕਿਲੋਮੀਟਰ ਦੂਰ, ਜਿੱਥੇ ਬੈਰੀਕੇਟਿੰਗ ਲੱਗੀ ਹੋਈ ਹੈ, ਉੱਥੋਂ ਸੜਕ ਮੁੜਦੀ ਹੈ ਇੱਕ ਟੇਢੀ ਉਰਲੇ ਪਾਸੇ ਨੂੰ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਗਿੱਦੜਬਾਹੇ ਤੋਂ ਪੰਜ ਕਿਲੋਮੀਟਰ ਦੂਰ ਤੇ ਦੌਲੇ ਤੋਂ ਵੀ ਪੰਜ ਕਿਲੋਮੀਟਰ ਦੂਰ, ਉਰਲੇ ਪਾਸੇ ਖੱਬੇ ਜਾਂਦਿਆਂ ਨੂੰ ਸੱਜ ਖੱਬੇ ਹੱਥ ਸੜਕ ਮੁੜਦੀ ਹੈ ਜੀ, ਉੱਥੋਂ ਪਿਉਰੀ ਪਿੰਡ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਅੰਕਲ ਕੋਲੇ ਬੱਕਰੀਆਂ ਗਈਆਂ ਬਾਈ ਮਾਨਾ ਚਾਰ, Mann Mansa Wala ਚੈਨਲ ਆ, Mann Mansa Wala ਜੀ ਚੈਨਲ ਆ ਇਹਨਾਂ ਦਾ।
ਇਹ ਬਾਈ ਦਾ ਨਾਮ। ਅੱਛਾ।
ਤੇ ਆਹ ਬੱਕਰੀਆਂ ਮਾਨਾ ਦੇਖ ਲਾ,
ਡੇਲ ਦੱਸ ਦੇ ਇਹਨਾਂ ਦੀ।
ਆਹ ਦੋ ਲਾਲ ਆ ਬਾਈ,
ਆ ਲਾਲ ਦੀ ਕੀ ਡਿਟੇਲ ਹੈ?
ਇਹ ਦੋਨੇ ਲਾਲਾਂ ਦੀ ਦੋਨੇ ਸੂਣ ਵਾਲੀਆਂ।
ਦੋਨੇ ਦੋਨੇ ਸੂਣ ਵਾਲੀਆਂ ਵੀਰ ਜੀ।
ਕਿੰਨੇ ਕਿੰਨੇ ਚਿਰ ਦੀਆਂ ਜੀ?
ਬਸ ਇਹ ਆਹੀ ਦਿਨ ਲੈਣਗੇ ਜੀ।
ਦੇਣ ਲੈ ਦੇਣਾ ਜੀ ਹੈ ਜੀ।
ਉਹਦੇ ਲਾ ਦੇ।
ਹਾਂ, ਦਿਨਾਂ 'ਚ ਹੀ ਹੈ ਜੀ ਇਹ।
ਹਾਂ,
ਆ ਐਸ ਐਸ ਚੌਥੇ ਚੌਥੇ ਮਹੀਨੇ ਸੂ ਪੈਣਗੀਆਂ ਇਹ।
ਚੌਥੇ ਚੌਥੇ ਮਹੀਨੇ ਚ ਸੂ ਪੈਣਗੀਆਂ, ਚੌ ਚਾਰ ਚਾਰ ਮਹੀਨਿਆਂ ਦੀਆਂ ਗੱਭਾਂ ਗੀਆਂ, ਮਹੀਨਾ ਮਹੀਨਾ ਕੁ ਰਹਿੰਦਾ ਮਾਨਾ।
ਹਾਂ, ਉਹ ਹੋ ਸਕਦਾ ਦੋ ਚਾਰ ਦਿਨ ਵੱਧ ਘੱਟ ਵੀ। ਹਾਂ,
ਤੇ ਸਾਰੀਆਂ ਚਾਰ ਚਾਰ ਮਹੀਨਿਆਂ ਦੀਆਂ ਕਿ ਲਾਲ?
ਚਾਰ ਚਾਰ ਦੀਆਂ ਜੀ, ਚਾਰ ਚਾਰ ਦੀਆਂ ਚਾਰ ਹੀ।
ਸਾਰੀਆਂ ਚਾਰ ਚਾਰ ਦੀਆਂ ਜੀ। ਜਿਹੜੀਆਂ ਦੋਨੇ ਲਾਲ ਆ, ਇਹਨਾਂ ਦੀ ਕੀ ਡਿਟੇਲ ਹੈ ਜੀ?
ਹਾਂਜੀ। ਕਿਵੇਂ ਰੇਟ?
ਹਾਂਜੀ,
ਰੇਟ ਸੱਠ ਸੱਠ ਹਜ਼ਾਰ ਰੁਪਏ ਜੀ।
ਤੇ ਜੇ ਕੋਈ ਦੇ ਕਿਸੇ ਨੇ ਲੈਣੀਆਂ ਹੁਣ ਉਹਨਾਂ ਵਾਸਤੇ ਕੋਈ ਰਿਆਤ ਸ਼ਾਇਤ?
ਹਾਂਜੀ, ਕਰ ਕਰ ਦਿਆਂਗੇ ਜੀ, ਕੋਈ ਗੱਲ ਨਹੀਂ, ਕਰ ਦਿਆਂਗੇ, ਜ਼ਰੂਰ ਕਰਾਂਗੇ ਮਾਲਕੋ।
ਠੀਕ ਹੈ ਜੀ। ਤੇ ਆਹ ਕਾਲੀਆਂ ਦੋਨੇ ਜੀ,
ਇਹਦਾ ਵੀ ਪੰਤਾਲੀ ਹਜ਼ਾਰ ਹੈ, ਇਹਦਾ ਵੀ ਪੰਤਾਲੀ ਹਜ਼ਾਰ ਹੈ।
ਆਹ ਦੋਨਾਂ ਕਾਲੀਆਂ ਦਾ ਪੰਤਾਲੀ ਪੰਤਾਲੀ ਹਜ਼ਾਰ, ਪਚਵੰਜਾ ਦੂਣੀ ਇੱਕ ਲੱਖ ਦਸ ਹਜ਼ਾਰ ਤੇ ਪੰਤਾਲੀ ਤੇ ਪੰਤਾਲੀ ਨੱਬੇ, ਚਾਰ ਬੱਕਰੀਆਂ ਦਾ ਜੀ ਇੱਕ ਵਰਨਾ ਗੱਡੀ ਦਾ ਰੇਟ ਹੈ ਜੀ ਚਾਰਾਂ ਦਾ।
ਹਾਂਜੀ, ਦੋ।
ਅੱਛਾ,
ਅ ਸੋਲਾਂ ਸਤਾਰਾਂ ਹਜ਼ਾਰ ਮਾਡਲ ਨਾ, ਪੰਦਰਾਂ ਸੋਲਾਂ ਮਾਡਲ ਆ ਜੂਗੀ, ਦੋ ਹਜ਼ਾਰ ਪੰਦਰਾਂ ਸੋਲਾਂ ਮਾਡਲ ਵਰਨਾ ਗੱਡੀ।
ਹਾਂਜੀ ਹਾਂਜੀ।
ਇਹਨਾਂ ਨੂੰ ਕਹਿੰਦੇ ਆ ਛੋਟੇ ਹਾਥੀ। ਇੱਕ ਆਹ ਉਹ ਵੀ ਖੜਾ ਚਾਰ ਟਾਇਰ, ਉਹ ਤਿੰਨ ਟਾਇਰਾ ਭੂੰਡ ਜਾ, ਇੱਕ ਉਹ ਖੜਾ ਗਾ ਦੇਖ। ਇਹ ਆ ਤਾਂ ਫਿਰ ਤੈਨੂੰ ਪਤਾ ਹੀ ਆ, ਸਟੈਂਡਰਡ ਸਾਈਜ਼ ਆ ਦੋਨੇ ਬਾਈ, ਠੀਕ ਆ ਨਾ।
ਮਾਲ ਥੱਲੇ।
ਇਹ ਅੰਕਲ ਕਹਿੰਦਾ ਜੇ ਕਿਸੇ ਨੇ ਲੈਣੀਆਂ ਹੋਣ ਤੇ ਕੋਈ ਨਾ ਕੋਈ ਮਾਨਤਾਨ ਕਰ ਦਿਆਂਗੇ ਜ਼ਰੂਰ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੇ ਕਿਸੇ ਨੇ ਚਾਰੇ ਇਕੱਠੀਆਂ ਲੈਣੀਆਂ ਤੇ ਜਿੱਥੋਂ ਬੰਦਾ ਚੱਲਿਆ ਉਹਦਾ ਭਾੜਾ ਕਿਰਾਇਆ ਕਹਿੰਦਾ ਅੰਕਲ ਕਹਿੰਦਾ ਮੈਂ ਦੇਊਂ।
ਹਾਂਜੀ ਹਾਂਜੀ। ਮਾ
ਜਿੱਥੋਂ ਬੰਦਾ ਚੱਲੂਗਾ ਵੀ ਉਨੀ ਛੋਟ ਕਰ ਦੂੰਗਾ, ਜਿੰਨਾ ਉਹਦਾ ਤੇਲ ਖਰਚਾ ਲੱਗਿਆ ਮੈਂ ਆਪੇ ਛੋਟ ਕਰ ਦੂੰ ਉਹਦੇ ਚੋਂ।
ਹਾਂ।
ਚਾਰੇ ਬੱਕਰਾਂ ਦਾ ਦੋ ਲੱਖ ਹੈ।
ਬੱਕਰੀਆਂ ਪੂਰੀਆਂ ਟੌਪ ਹੈ।
ਬੱਕਰੀਆਂ ਪੂਰੀਆਂ ਟੌਪ ਦੀਆਂ, ਸਿੰਗਾਂ ਦੀ, ਕੰਨਾਂ ਦੀ ਲੈਂਥ ਸਾਰਾ ਕੁਛ ਐ ਸੈੱਟ ਹੈ।
ਹਾਂਜੀ।
ਬੱਚੇ ਇਹਦੇ ਆ ਜੀ?
ਨਹੀਂ ਜੀ, ਹੋਰ ਬੱਕਰੀਆਂ ਦੇ ਆ।
ਅੱਛਾ, ਆ ਇਹਦਾ ਕੀ ਮੰਗਦੇ ਹੋ ਛੋਟੇ ਬੱਚੇ ਦਾ ਜੀ?
ਇਹਦਾ ਇਹਦਾ ਗਿਆਰਾਂ ਹਜ਼ਾਰ ਜੀ।
ਹਾਂਜੀ, ਗਿਆਰਾਂ ਹਜ਼ਾਰ ਰੁਪਈਆ ਬੱਚੇ ਦਾ ਜੀ।
ਹੂੰ।
ਇੱਕ ਉਹ ਫਿਰਦਾ ਗੁਲਾਬੀ ਕੰਨਾਂ ਵਾਲਾ, ਦਿਖਾ ਬਾਈ ਉਹ ਜਵਾਕ ਜਾ, ਉਹ ਆਹ ਪੱਠ ਦਾ ਹੈਗਾ ਗੁਲਾਬੀ ਕੰਨਾਂ ਵਾਲਾ।
ਉਹ ਉਹਦਾ ਇਸ ਪੱਠ ਦਾ ਜੀ, ਉਹਦਾ ਇਸ ਪੱਠ ਦਾ ਹੈ। ਹਾਂ, ਹਾਂਜੀ ਹਾਂਜੀ।
ਉਹ ਗੁਲਾਬੀ ਕੰਨਾਂ ਵਾਲੇ ਦੇ ਕਿੰਨਾ ਮੰਗਦੇ ਹੋ ਜੀ ਉਹਦੇ ਬੱਕਰੀ ਦਾ?
ਉਹ ਤਾਂ ਬੱਕਰੀ ਦੇ ਮਗਰ ਆਈ, ਸਤਾਰਾਂ ਹਜ਼ਾਰ ਰੁਪਇਆ ਮੰਗਦੇ।
ਸਤਾਰਾਂ ਹਜ਼ਾਰ। ਜੇ ਦੇਣੀ ਹੋਣ ਕਿੰਨੇ ਦੀ ਦੇ ਦਈਏ?
ਪਹਿਲਣ ਸੂਈ ਵੀ ਹੈ, ਜਿੰਨੇ ਕੁ ਦੀ ਹੋਈ ਦੇ ਦਾਂਗੇ ਜੀ।
ਠੀਕ ਆ ਜੀ। ਅੰਕਲ ਕਹਿੰਦਾ ਇਹਦੇ ਚੋਂ ਵੀ ਰਾਤ ਕਰ ਦਿਆਂਗੇ। ਗੁਲਾਬੀ ਕੰਨਾਂ ਵਾਲਾ ਬੱਚਾ ਗਾ, ਮੈਨੂੰ ਲੱਗਦਾ ਦੂਜੇ ਸੂਏ ਪੱਠ ਹੋਊਗੀ ਕਿ ਪਹਿਲੇ ਸੂਏ ਪੱਠ ਹੈ ਜੀ?
ਹਾਂ, ਪਹਿਲੇ ਜੀ, ਪਹਿਲੇ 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 ਜੀ, ਪਹਿਲੇ। ਇਹ ਦੰਦਾਂ ਦੀ ਮੇਰਾ ਛੇ ਹੀ ਹੋਊਗੇ ਜੀ।
ਠੀਕ ਹੈ ਜੀ। ਸਤਾਰਾਂ ਹਜ਼ਾਰ ਮੰਗਿਆ ਗਾ, ਕਹਿੰਦਾ ਕੋਈ ਨਾ ਕੋਈ ਕਰ ਲਾਂਗੇ।
ਹਾਂ
ਬੰਨ ਸੁੱਬ ਹੇਠ ਉੱਤਾ ਕਹਿੰਦੇ ਹੁੰਦੇ ਆ ਜਿਹਨੂੰ, ਹਾਂ ਹੇਠ ਉੱਤਾ ਜਾਂ ਬੰਨ ਸੁੱਬ ਕਰ ਦਿਆਂਗੇ ਕੋਈ ਨਾ ਕੋਈ।
ਹਾਂ, ਮਾੜਾ ਮੋਟਾ।
ਇਹ ਪਿਉਰੀ ਤੋਂ ਆ।
ਹਾਂਜੀ।
ਨੰਬਰ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਗਿਆਰਾਂ ਜੀ, ਜ਼ੀਰੋ ਸਤਾਸੀ ਸੱਠ।
ਠੀਕ ਹੈ ਜੀ। ਠੀਕ ਹੈ, ਦੁਬਾਰੇ ਮਾੜਾ ਜਿਹਾ ਰਿਪੀਟ ਕਰ।
ਪਚਾਨਵੇਂ ਜ਼ੀਰੋ ਗਿਆਰਾਂ ਜ਼ੀਰੋ ਸਤਾਸੀ ਸੱਠ।
ਠੀਕ ਹੈ ਜੀ, ਇਹ ਨੰਬਰ ਤੇ ਸੰਪਰਕ ਕਰਕੇ।
ਹਾਂਜੀ।